ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਟਿਪਸ ਦੇ ਵਿੱਚ। ਤੇ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਟਿਪਸ ਲੈ ਕੇ ਆਏ ਆਪਾਂ। ਉਹ ਟਿਪਸ ਕਿਹੜੀ ਆ ਤੇ ਉਹ ਤੁਹਾਨੂੰ ਦੱਸਦੇ ਆ, ਬਣੇ ਰਹੋ ਬਲੌਗ ਦੇ ਨਾਲ। ਤੇ ਆਪਣੀ ਟਿਪਸ ਅੱਜ ਹੈਗੀ ਆ ਜੀ ਲਸਣ ਦੇ ਨਾਲ ਸੰਬੰਧਿਤ। ਜਿਵੇਂ ਕਿ ਆਪਾਂ ਹਰ ਇੱਕ ਦਾਲ ਸਬਜ਼ੀ ਦੇ ਵਿੱਚ ਲਸਣ ਪਾਉਂਦੇ ਆ, ਹਨਾ, ਤੇ ਇਹਨੂੰ ਛਿੱਲਣ ਵਿੱਚ ਮਤਲਬ ਕਾਫੀ ਟਾਈਮ ਲੱਗ ਜਾਂਦਾ। ਕਈ ਵਾਰ ਆਪਾਂ ਲੇਟ ਹੋ ਜਾਈਏ ਦਾਲ ਸਬਜ਼ੀ ਬਣਾਉਣ ਨੂੰ, ਪਰ ਲਸਣ ਆਪਣੇ ਕੋਲ ਨਹੀਂ ਛਿੱਲਿਆ ਹੁੰਦਾ ਹੈਗਾ, ਤੇ ਲਸਣ ਤੋਂ ਬਗੈਰ ਦਾਲ ਸਬਜ਼ੀ ਵੀ ਨਹੀਂ ਵਧੀਆ ਲੱਗਦੀ ਹੈਗੀ। ਤੇ ਇਸ ਲਸਣ ਨੂੰ ਨਾ ਛੇਤੀ ਛੇਤੀ ਛਿੱਲਣ ਲਈ ਇੱਕ ਟਿਪਸ ਦੱਸਦੀ ਹਾਂ ਮੈਂ ਤੁਹਾਨੂੰ, ਤੇ ਉਹ ਤੁਸੀਂ ਜ਼ਰੂਰ ਦੇਖਿਓ। ਜਿਹੜੀਆਂ ਭੈਣਾਂ, ਮਤਲਬ ਭੈਣਾਂ ਲਈ ਬਹੁਤ ਫਾਇਦੇਮੰਦ ਆ ਇਹ, ਜਿਹੜੀਆਂ ਕਿਚਨ ਦਾ ਕੰਮ ਕਰਦੀਆਂ ਨੇ, ਹਾਊਸ ਵਾਈਫ ਨੇ, ਹੈ ਨਾ। ਕਈ ਵਾਰ ਆਪਣੇ ਕੋਲ ਟਾਈਮ ਨਹੀਂ ਹੁੰਦਾ ਜਾਂ ਆਪਾਂ ਕਿਤੇ ਗਏ ਹੋਈਏ, ਹੈ ਨਾ, ਫਿਰ ਲੇਟ ਹੋ ਜਾਂਦੇ ਹਾਂ। ਤੇ ਇਹ ਹੈ ਨਾ ਜਿਹੜਾ ਮੈਂ ਤਰੀਕਾ ਤੁਹਾਨੂੰ ਦੱਸੂੰਗੀ, ਇਹਦੇ ਨਾਲ ਆਪਾਂ ਇੰਨੀ ਛੇਤੀ ਲਸਣ ਛਿੱਲ ਸਕਦੇ ਹਾਂ ਤੇ ਬਹੁਤ ਛੇਤੀ। ਮੈਂ ਜਦੋਂ ਕਦੇ ਹੈ ਨਾ ਮਤਲਬ ਲੇਟ ਹੋ ਜਾਂ ਦਾਲ ਸਬਜ਼ੀ ਨੂੰ, ਮੈਂ ਇਸੇ ਤਰ੍ਹਾਂ ਹੀ ਲਸਣ ਛਿੱਲਦੀ ਹਾਂ। ਤੇ ਤੁਹਾਡੇ ਨਾਲ ਅੱਜ ਮੈਂ ਉਹ ਟਿਪਸ ਸ਼ੇਅਰ ਕਰਦੀ ਹਾਂ। ਪਹਿਲਾਂ ਸਾਰੇ ਨਾ ਆਪਾਂ ਇਹ ਲਸਣ ਦੀਆਂ ਕਲੀਆਂ ਨੂੰ ਅੱਡ ਅੱਡ ਕਰ ਲਾਂਗੇ। ਦੋ ਗੱਠੀਆਂ ਲਈਆਂ ਨੇ ਮੈਂ, ਤੇ ਇਹਨਾਂ ਨੂੰ ਅੱਡ ਅੱਡ ਕਰ ਲਾਂਗੇ। ਤੇ ਇਹਨਾਂ ਨੂੰ ਜਦ ਤੱਕ ਅੱਡ ਕਰਦੇ ਆ ਕਰਦੇ ਆ ਨਾ ਆਪਾਂ, ਇੱਧਰ ਆਪਾਂ ਨੇ ਪਾਣੀ ਧਰਤਾ। ਪਾਣੀ ਧਰਤਾ ਕੌਲੀ ਦੇ ਵਿੱਚ ਪਾ ਕੇ ਇਹਨੂੰ ਗਰਮ ਕਰਾਂਗੇ ਥੋੜ੍ਹਾ ਜਿਹਾ। ਥੋੜ੍ਹਾ ਚਿਰ ਗਰਮ ਕਰਦੇ ਆ, ਉਹਨਾਂ ਉਹਨਾਂ ਚਿਰ ਮੈਂ ਲਸਣ ਦੀਆਂ ਕਲੀਆਂ ਨੂੰ ਕੱਲੀਆਂ ਕੱਲੀਆਂ ਕਰਦਾ। ਲਓ ਜੀ, ਲਸਣ ਦੀਆਂ ਕਲੀਆਂ ਆਪਾਂ ਨੇ ਕੱਲੀਆਂ ਕੱਲੀਆਂ ਕਰ ਲਈਆਂ। ਇੱਧਰ ਪਾਣੀ ਵੀ ਆਪਣਾ ਗਰਮ ਹੋ ਗਿਆ, ਗੈਸ ਨੂੰ ਕਰ ਦਾਂਗੇ ਬੰਦ। ਪਾਣੀ ਗਰਮ ਹੋ ਗਿਆ ਤੇ ਇਹਦੇ ਵਿੱਚ ਨਾ ਜਿਹੜੀਆਂ ਲਸਣ ਦੀਆਂ ਕਲੀਆਂ ਨੇ ਇਹਨਾਂ ਨੂੰ ਸਿੱਟ ਦਾਂਗੇ, ਮਤਲਬ ਭਿਉਂ ਕੇ ਰੱਖ ਦਾਂਗੇ। ਇਹਨਾਂ ਨੂੰ ਭਿੱਜਣ ਦੇਵਾਂਗੇ ਤੇ ਉੱਤੋਂ ਢੱਕ ਦਾਂਗੇ ਦਸ ਤੋਂ ਪੰਦਰਾਂ ਮਿੰਟ, ਵੱਧ ਤੋਂ ਵੱਧ ਦਸ ਦਸ ਪੰਦਰਾਂ ਮਿੰਟ, ਇੰਨਾ ਕੁ ਚਿਰ ਲੱਗੂਗਾ। ਇਹਨੂੰ ਭਿੱਜਣ ਦਿੰਦੇ ਹਾਂ। ਉਹਨਾਂ ਚਿਰ, ਜਿੰਨਾ ਚਿਰ ਇਹ ਭਿੱਜਦਾ, ਉਹਨਾਂ ਚਿਰ ਤੁਸੀਂ ਆਪਣੇ ਦਾਲ ਸਬਜ਼ੀ ਦੀ ਤਿਆਰੀ ਕਰ ਸਕਦੇ ਹੋ, ਹੈ ਨਾ, ਕਟਿੰਗ ਕਰ ਸਕਦੇ ਹੋ। ਜੇ ਕੋਈ ਸਬਜ਼ੀ ਬਣਾਉਣੀ ਆ ਜਾਂ ਕੋਈ ਦਾਲ ਧਰਨੀ ਆ, ਉਹ ਉਹ ਧਰ ਸਕਦੇ ਹੋ। ਉਹਨਾਂ ਚਿਰ 'ਚ ਹੀ ਆਪਣਾ ਲਸਣ ਇਹ ਛਿੱਲ ਕੇ ਐਨ ਤਿਆਰ ਹੋ ਜਾਊਗਾ। ਤੇ ਤੁਹਾਨੂੰ ਦਸ ਮਿੰਟ ਬਾਅਦ ਦਿਖਾਉਂਦੀ ਹਾਂ ਮੈਂ ਲਸਣ। ਦੇਖੋ, ਲਸਣ ਦਸ ਮਿੰਟ ਹੋ ਗਏ ਆਪਣੇ ਲਸਣ ਭਿਉਂਤੇ ਨੂੰ, ਤੇ ਛਿਲਕੇ ਨਾ ਬਿਲਕੁਲ ਮਤਲਬ ਅੱਡ ਜੇ ਹੋ ਗਏ ਉੱਪਰ, ਨਰਮ ਹੋ ਕੇ ਇਹ ਛਿੱਲਿਆ ਜਾਂਦਾ ਮਤਲਬ ਇਹਦੇ ਨਾਲ, ਜਦੋਂ ਆਪਾਂ ਗਰਮ ਪਾਣੀ ਦੇ ਵਿੱਚ ਭਿਉਂ ਦਿੰਦੇ ਹਾਂ ਇਹਨਾਂ ਨੂੰ। ਬਾਕੀ ਜਿਹੜਾ ਰਹਿ ਗਿਆ ਉਹਨੂੰ ਇਸ ਤਰ੍ਹਾਂ ਮਸਲ ਦੋ ਸਮਾਰ ਕੇ ਹੱਥ ਦੇ ਨਾਲ। ਦੇਖੋ, ਲਸਣ ਤੋਂ ਛਿਲਕ ਛਿਲਕਾ ਬਿਲਕੁਲ ਲਹਿ ਗਿਆ। ਤੇ ਹੁਣ ਨਾ ਇਹਨੂੰ ਨਾ ਛਿਲਕੇ ਦੇ ਵਿੱਚੋਂ ਅੱਡ ਕਰ ਲੈਂਦੇ ਹਾਂ। ਲਓ, ਬਿਲਕੁਲ ਛਿੱਲਿਆ ਗਿਆ। ਕੌਲੀ ਦੇ ਵਿੱਚ ਪਾ ਲੈਂਦੇ ਇਹਨੂੰ।
ਮੈਂ ਇਹਨੂੰ ਛਿਲਕੇ ਤੋਂ ਅੱਡ ਕਰ ਲਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਛਿਲਕੇ ਤੋਂ ਮਤਲਬ ਪਾਣੀ ਤੋਂ ਬਾਹਰ ਕੱਢ ਲੈਣਾ ਸਾਰੇ ਲਸਣ ਨੂੰ, ਫਿਰ ਦਿਖਾਉਂਦੀ ਹਾਂ। ਲਓ ਜੀ, ਆਪਾਂ ਨੇ ਇਹ ਲਸਣ ਅੱਡ ਕਰ ਲਿਆ ਪਾਣੀ ਦੇ ਨਾਲ। ਪਾਣੀ ਦੇ ਨਾਲੋਂ ਪਾਣੀ ਦੇ ਵਿੱਚੋਂ ਸਾਰੀਆਂ ਕਲੀਆਂ ਕੱਢ ਲਈਆਂ ਆਪਾਂ ਨੇ, ਬਿਲਕੁਲ ਛਿੱਲੀਆਂ ਕਿੰਨਾ। ਇੱਧਰ ਛਿਲਕਾ ਹੈ ਤੇ ਦੇਖੋ ਕਿੰਨਾ ਵਧੀਆ ਲਸਣ ਛਿੱਲਿਆ ਹੋਇਆ, ਛਿੱਲ ਹੋਇਆ, ਸਾਰਾ ਹੀ ਛਿਲਕਾ ਲਹਿ ਗਿਆ ਲਸਣ ਦੇ ਉੱਤੇ। ਤੇ ਲਓ ਜੀ, ਆਪਾਂ ਇਸ ਤਰ੍ਹਾਂ ਜਦੋਂ ਆਪਾਂ ਨੂੰ ਕਾਹਲੀ ਹੋਵੇ, ਮਤਲਬ ਲਸਣ ਨਾ ਛਿੱਲਿਆ ਹੋਵੇ ਆਪਣੇ ਤੇ ਆਪਾਂ ਨੇ ਦਾਲ ਸਬਜ਼ੀ ਬਣਾਉਣੀ ਹੋਵੇ, ਤਾਂ ਇਹ ਟ੍ਰਿਕ ਦੇ ਨਾਲ ਆਪਾਂ ਛੇਤੀ ਲਸਣ ਤਿਆਰ ਕਰ ਸਕਦੇ ਹਾਂ ਛਿੱਲ ਕੇ। ਤੇ ਬਹੁਤ ਵਧੀਆ ਟ੍ਰਿਕ ਆ, ਇਸ ਟ੍ਰਿਕ ਨੂੰ ਤੁਸੀਂ ਅਪਣਾ ਸਕਦੇ ਹੋ। ਪਰ ਇੱਕ ਗੱਲ ਹੋਰ, ਜੇਕਰ ਤੁਸੀਂ ਇਹ ਟਿਪਸ ਡੇਲੀ ਨਾ ਯੂਜ਼ ਕਰੋ, ਕਦੇ ਕਦੇ ਕਰ ਲਵੋ, ਮਤਲਬ ਜਦੋਂ ਆਪਣੇ ਇਕੱਠ ਵਗੈਰਾ ਹੋਵੇ ਜਾਂ ਆਪਾਂ ਨੂੰ ਕਾਫੀ ਲਸਣ ਦੀ ਲੋੜ ਹੋਵੇ, ਕਈ ਦਾਲ ਸਬਜ਼ੀਆਂ ਬਣਾ ਬਣਾਉਣੀਆਂ ਹੋਣ, ਉਦੋਂ ਕਰ ਲਿਆ ਕਰੋ। ਕਿਉਂਕਿ ਜੀ ਜੇ ਡੇਲੀ ਆਪਾਂ ਗਰਮ ਪਾਣੀ ਦੇ ਵਿੱਚ ਲਸਣ ਉਬਾਲਾਂਗੇ, ਮਤਲਬ ਰੱਖਾਂਗੇ, ਸ਼ਾਇਦ ਉਹਦੇ ਜਿਹੜੇ ਅਸਰ ਆ ਲਸਣ ਦਾ ਹੈ ਨਾ ਪਾਣੀ ਦੇ ਵਿੱਚ ਨਿਕਲ ਜੂਗਾ। ਇਸ ਲਈ ਇਹਨੂੰ ਇਸ ਟਿਪਸ ਨੂੰ ਨਾ ਕਦੇ ਕਦੇ ਵਰਤ ਲਿਆ ਕਰੋ, ਜਦੋਂ ਆਪਾਂ ਨੂੰ ਕਾਫੀ ਜ਼ਿਆਦਾ ਲਸਣ ਦੀ ਲੋੜ ਹੋਵੇ ਜਾਂ ਫਿਰ ਆਪਾਂ ਲੇਟ ਹੋ ਗਏ ਹੋਈਏ, ਲਸਣ ਛਿੱਲਣ ਨੂੰ ਦਾਲ ਸਬਜ਼ੀ ਬਣਾਉਣੀ ਹੋਵੇ ਹੈ ਨਾ, ਤੇ ਉਸ ਦਿਨ ਵਰਤ ਲਿਆ ਕਰੋ। ਤੇ ਬਹੁਤ ਵਧੀਆ ਟ੍ਰਿਕ ਆ, ਮੈਂ ਵਰਤਦੀ ਹਾਂ ਇਸ ਟ੍ਰਿਕ ਨੂੰ, ਤੁਸੀਂ ਵੀ ਵਰਤ ਸਕਦੇ ਹੋ ਤੇ ਛੇਤੀ ਲਸਣ ਤਿਆਰ ਕਰ ਸਕਦੇ ਹੋ ਛਿੱਲ ਕੇ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਟਿਪਸ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।